ਇਸ ਵੇਲੇ ਦੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਗੁਰਦਾਸਪੁਰ ਦੇ ਕਸਬਾ ਬਹਿਰਾਮਪੁਰ ਵਿੱਚ ਵਿਆਹੀ ਗੁਰਲੀਨ ਕੌਰ ਦੀ ਮੌਤ ਦਾ ਮਾਮਲਾ ਇੱਕ ਨਵੇਂ ਮੋੜ ਤੇ ਆ ਗਿਆ, ਜਦੋਂ ਮ੍ਰਿਤਕ ਦੀ ਸੱਸ ਨੇ ਆਪਣੀ ਨੂੰਹ ਦੇ ਕਤਲ ਦਾ ਦੋਸ਼ ਆਪਣੇ ਸਿਰ ਲੈ ਲਿਆ। ਪੁਲਿਸ ਨੇ ਤੁਰੰਤ ਉਸ ਨੂੰ ਹਿਰਾਸਤ ਵਿੱਚ ਲੈ ਲਿਆ। ਪਹਿਲਾਂ ਮ੍ਰਿਤਕ ਦੇ ਪਤੀ ਮਨਜੀਤ ਸੈਣੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਹੁਣ ਮਾਂ ਪੁੱਤਰ ਦੋਵੇਂ ਜੇਲ੍ਹ ਵਿੱਚ ਨੇ। ਪਰ ਮ੍ਰਿਤਕਾ ਦੇ ਪਰਿਵਾਰ ਦਾ ਕਹਿਣਾ ਹੈ ਕਿ ਅਸਲੀ ਦੋਸ਼ੀ ਅਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਸਹੁਰੇ ਕਸਤੂਰੀ ਲਾਲ ਦੇ ਬਿਆਨ ਅਨੁਸਾਰ ਗੁਰਲੀਨ ਕੌਰ ਨੂੰ ਉਸ ਦਾ ਦਿਓਰ ਦਲਜੀਤ ਅਤੇ ਉਸ ਦੀ ਪਤਨੀ ਪੂਨਮ ਲਗਾਤਾਰ ਤੰਗ ਪਰੇਸ਼ਾਨ ਕਰਦੇ ਰਹੇ ਅਤੇ ਉਸ ਨਾਲ ਮਾਰ ਕੁਟਾਈ ਵੀ ਕੀਤੀ ਜਾਂਦੀ ਸੀ। ਉਹਨਾਂ ਦਾ ਦਾਅਵਾ ਹੈ ਕਿ ਦੋ ਦਸੰਬਰ ਦੀ ਮੌਤ ਲਈ ਉਹੀ ਦੋਵੇਂ ਜ਼ਿੰਮੇਵਾਰ ਨੇ। ਮ੍ਰਿਤਕਾ ਦੇ ਪਿਤਾ ਨਵੀਨ ਸੈਣੀ ਅਤੇ ਸਹੁਰੇ ਕਸਤੂਰੀ ਲਾਲ ਨੇ ਅੱਜ ਐਸਐਸਪੀ ਗੁਰਦਾਸਪੁਰ ਨੂੰ ਮੰਗ ਪੱਤਰ ਸੌਂਪਿਆ, ਜਿਸ ਵਿੱਚ ਮਾਮਲੇ ਦੀ ਨਿਰਪੱਖ ਜਾਂਚ ਅਤੇ ਅਸਲੀ ਦੋਸ਼ੀਆਂ ਦੀ ਤੁਰੰਤ ਗ੍ਰਿਫਤਾਰੀ ਦੀ ਜੋ ਮੰਗ ਕੀਤੀ ਗਈ ਹੈ। ਦਰਸ਼ਕੋ, ਇਹ ਘਟਨਾ ਸਿਰਫ ਮਾਮਲਾ ਨਹੀਂ ਸਗੋਂ ਪੰਜਾਬ ਵਿੱਚ ਪਰਿਵਾਰਕ ਸੁਰੱਖਿਆ ਤੇ ਨਿਆਂ ਦੀ ਮਹੱਤਵਪੂਰਨ ਚੁਣੌਤੀ ਨੂੰ ਦਰਸਾਉਂਦੀ ਹੈ। ਅਸੀਂ ਨਜ਼ਰ ਬਣਾਈ ਰੱਖਾਂਗੇ ਕਿ ਪੁਲਿਸ ਅੱਗੇ ਕੀ ਕਦਮ ਚੁੱਕਦੀ ਹੈ।
ਇਹ ਬੇਟੀ ਮੇਰੀ ਮੈਂ ਨਾ ਛੇ ਮਹੀਨੇ ਦੀ ਮਤਲਬ ਆਪਣੀ ਭੈਣ ਕੋ ਗੋਦ ਲਈ ਸੀ ਤੇ ਪਾਲਿਆ ਪੋਸਿਆ, ਪੜ੍ਹਾਇਆ, ਹਿੰਦੂ ਰਿਵਾਜ ਦੇ ਨਾਲ, ਮਤਲਬ ਰੀਤੀ ਰਿਵਾਜ ਦੇ ਨਾਲ ਇਹਦਾ ਵਿਆਹ ਕੀਤਾ। ਤੇ ਤਿੰਨ ਤਰੀਕ ਨੂੰ ਦਸੰਬਰ ਮਹੀਨੇ ਸਾਨੂੰ ਮਤ- ਅਹ ਪਤਾ ਲੱਗਿਆ ਵੀ ਇਹਦੀ ਨਾ ਮਤਲਬ ਸਹੁਰੇ ਪਰਿਵਾਰ ਵੱਲੋਂ ਕਤਲ ਕਰ ਦਿੱਤਾ ਗਿਆ ਜੀ। ਤੇ ਹੁਣ ਮਤਲਬ ਮਨਜੀਤ ਸੈਣੀ ਤੇ ਉਹ- ਉਹ ਲక్ష్ਮੀ ਦੇਵੀ ਜੋ ਵੀ ਉਹਦੀ ਸੱਸ ਸੀ, ਉਹਦਾ ਤੇ ਅਸੀਂ ਨਾਂ ਨਹੀਂ ਲਿਖਾਇਦਾ, ਉਹ ਮਤਲਬ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਨੇ ਕਬੂਲ ਕਰ ਲਿਆ ਵੀ ਅਸੀਂ ਜੀ ਮਾਰਿਆ ਇਹਨੂੰ ਗਲਾ ਘੋਟ ਕੇ। ਪਰ ਜਿਹੜੇ ਮੇਨ ਆਰੋਪੀ ਆ ਨਾ, ਜਿ ਚੰਦਨ, ਉਹਦਾ ਪੱਕਾ ਨਾਂ ਦਲਜੀਤ ਸੈਣੀ ਹੈ, ਉਹਦੀ ਘਰ ਦੀ ਨਾਂ ਪੂਨਮ, ਉਹ ਹਜੇ ਵੀ ਫਰਾਰ ਆ ਜੀ। ਮੇਨ ਤੇ ਕੋ- ਉਹ ਲੜਾਈ ਝਗੜਾ ਤੇ ਉਹਦੇ ਨਾਲ ਹੀ ਸਾਰਾ, ਉਹੀ ਮਾਰਦੇ ਕੁੱਟਦੇ ਸੀ ਉਹਨੂੰ ਪਹਿਲਾਂ ਵੀ ਸ਼ੁਰੂ ਤੋਂ ਵੀ, ਤੇ ਉਹਨਾਂ ਨੇ ਹੀ ਕਤਲ ਕੀਤਾ ਜੀ। ਤੇ ਪੁਲਿਸ ਵੀ ਮਤਲਬ ਕੋਈ ਉਹਦੇ ਤੇ ਐਕਸ਼ਨ ਨਹੀਂ ਕੋਈ ਲੈ ਰਹੀ, ਉਹਨਾਂ ਬਚਾਉਣ ਦੇ ਹੱਕ 'ਚ ਹੀ ਆ ਮਤਲਬ ਜੀ।
ਤੁਸੀਂ ਐਸਐਸਪੀ ਨੂੰ ਕੀ ਕਰਨ ਆਏ ਹੋ?
ਅਸੀਂ ਐਸਐਸਪੀ ਨੂੰ ਆਏ ਆ ਵੀ ਉਹਨਾਂ ਨੂੰ ਜਿਹੜੇ ਮੇਨ ਆਰੋਪੀ ਆ, ਉਹ ਤੇ ਹਜੇ ਵੀ ਬੇ- ਬਾਹਰ ਹੈਗੇ ਆ, ਬੇਡੋ ਮਤਲਬ ਘੁੰਮੇ ਕਰਦੇ ਆ, ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਮੌਕੇ ਤੇ ਉਹਨਾਂ ਨੇ ਕੋਈ ਫੋਟੋਆਂ ਲਈਆਂ, ਨਾ ਕੋਈ ਮਤਲਬ ਫਿੰਗਰਪ੍ਰਿੰਟ ਲਏ। ਅਸੀਂ ਮਤਲਬ ਕਹਿੰਦੇ ਰਹੇ, ਪਰ ਉਹਨਾਂ ਨੇ ਕੋਈ ਮਤਲਬ ਸਹੀ ਕਾਰਵਾਈ ਨਹੀਂ ਕੀਤੀ ਜੀ।
ਹੁਣ ਦੀ ਫੇਰ ਸ਼ਿਕਾਇਤ ਦੇਣ ਵਾਸਤੇ ਆਏ?
ਹਾਂਜੀ, ਸ਼ਿਕਾਇਤ ਦੇਣ ਆਈ ਆ ਵੀ ਸਹੀ ਕਾਰਵਾਈ ਕਰੋ ਤੇ ਉਹਨਾਂ ਨੂੰ ਮਤਲਬ ਗ੍ਰਿਫਤਾਰ ਕਰੋ, ਕਿਉਂਕਿ ਉਹ ਹੁਣ ਪ੍ਰੂਫ ਵੀ ਹੋ ਗਿਆ, ਦੋ ਮਹੀਨੇ ਹੋ ਗਿਆ, ਦਸੰਬਰ ਮਹੀਨੇ ਤੋਂ ਲੈ ਕੇ ਹੁਣ ਫਰਵਰੀ ਮਹੀਨੇ, ਦੋ ਮਹੀਨੇ ਹੋ ਗਿਆ, ਤੇ ਦੋ ਮਹੀਨੇ ਤੱਕ ਹਜੇ ਤੱਕ ਗ੍ਰਿਫਤਾਰ ਹੀ ਨਹੀਂ ਹੋਏ ਉਹਦੇ ਕੋਲ ਜੀ।
ਜਿਹੜੇ ਬਿਆਨ ਦੇ ਰਹੇ ਨੇ, ਇਹ ਕੌਣ ਨੇ?
ਇਹ ਸਹੁਰਾ ਸਾਹਿਬ ਆਈ ਹੁੰਦੇ ਜੀ, ਕੁੜੀ ਸਾਡੇ ਦੇ ਜੀ।
ਜਿਹੜੀ ਦੱਸੀ ਆ?
ਹਾਂਜੀ, ਡੈਥ ਹੋਈ ਹੈ ਜੀ।
ਇਹਨਾਂ ਦੇ ਇਹ ਕੀ ਕਹਿੰਦੇ ਨੇ?
ਇਹ ਕਹਿੰਦੇ ਆ ਜੀ ਮਤਲਬ ਵੀ ਹਮ, ਅ, ਮੈਂ ਘਰ ਹੀ ਮਤਲਬ ਘਰੋਂ ਬਾਹਰ ਗਿਆ ਤੇ ਉਹਨਾਂ ਨੇ ਪਲੈਨਿੰਗ ਦੇ ਆਧਾਰ ਤੇ ਨਾ ਛੋਟੇ ਮੁੰਡੇ ਨੇ ਤੇ ਨੂੰਹ ਨੇ ਮਤਲਬ ਜੀ ਮਾਰਤਾ ਜੀ। ਮੈਂ ਬੇਦਖਲ ਕੀਤੇ ਰਹੇ, ਫਿਰ ਵੀ ਉਹ ਜ਼ਬਰਦਸਤੀ ਘਰ ਰਹਿੰਦੇ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਮੇਨ ਜਿਹੜੇ ਜਿਨ੍ਹਾਂ ਨੇ ਖੂਨ ਕੀਤਾ ਉਹਨਾਂ ਨੂੰ ਮਤਲਬ ਗ੍ਰਿਫਤਾਰ ਕੀਤਾ ਜਾਏ ਜੀ।